ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਤੁਹਾਡੇ ਸਾਹਮਣੇ ਲਿਆਂਦੇ ਹਾਂ ਸਿੱਖ ਇਤਿਹਾਸ ਦੀ ਇੱਕ ਅਜਿਹੀ ਕਹਾਣੀ ਜਿਸ ਬਾਰੇ ਬਹੁਤ ਘੱਟ ਲੋਕ ਜਾਣਦੇ ਹਨ। ਇਹ ਕਹਾਣੀ ਹੈ ਗੁਰੂ ਗੋਬਿੰਦ ਸਿੰਘ ਜੀ ਅਤੇ ਇੱਕ ਸਿਰਫ ਮੁਸਲਮਾਨ ਬੇਗਮ ਜੈਨਾ ਦੀ, ਜਿਸ ਨੇ ਸੱਚਾਈ ਅਤੇ ਇਨਸਾਨੀਅਤ ਲਈ ਆਪਣੀ ਜਾਨ ਦਾ ਜੋਖਮ ਮੋਲ ਲਿਆ। ਉਹ ਸਮਾਂ ਸੀ ਜਦੋਂ ਸਿਰ 'ਤੇ ਮੁਗਲ ਸੱਤਾ ਸੀ। ਔਰੰਗਜ਼ੇਬ ਆਪਣੀ ਹਕੂਮਤ ਨੂੰ ਮਜ਼ਬੂਤ ਕਰਨ ਲਈ ਸਿੱਖਾਂ ਅਤੇ ਹੋਰ ਧਰਮਾਂ 'ਤੇ ਬੇਹਿਸਾਬ ਜ਼ੁਲਮ ਕਰ ਰਿਹਾ ਸੀ। ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਪੰਥ ਦੀ ਸਥਾਪਨਾ ਕਰਕੇ ਸੱਚ, ਸਰਧਾ ਅਤੇ ਸੌਰ ਨਾਮ ਨਵਾਂ ਇਤਿਹਾਸ ਲਿਖ ਦਿੱਤਾ। ਉਹ ਸਿਰਫ ਇੱਕ ਧਾਰਮਿਕ ਨੇਤਾ ਨਹੀਂ ਸਨ, ਸਗੋਂ ਇੱਕ ਮਹਾਨ ਯੋਧਾ, ਕਵੀ ਤੇ ਦਰਸ਼ਨਿਕ ਵੀ ਸਨ। ਪਰ ਜਦੋਂ ਗੁਰੂ ਸਾਹਿਬ ਦੀ ਵਧਦੀ ਤਾਕਤ ਮੁਗਲ ਹਕੂਮਤ ਨੂੰ ਬਰਦਾਸ਼ਤ ਨਾ ਹੋਈ, ਤਾਂ ਉਹਨਾਂ ਨੇ ਸਾਜ਼ਿਸ਼ਾਂ ਰਚਣੀਆਂ ਸ਼ੁਰੂ ਕਰ ਦਿੱਤੀਆਂ। ਉਹਨਾਂ ਵਿੱਚੋਂ ਇੱਕ ਸਾਜ਼ਿਸ਼ ਬੇਗਮ ਜੈਨਾ ਦੇ ਸਾਹਮਣੇ ਵੀ ਆਈ। ਬੇਗਮ ਜੈਨਾ ਇੱਕ ਉੱਚ ਵੰਸ਼ ਦੀ ਇਸਤਰੀ ਸੀ। ਉਸ ਦਾ ਪਤੀ ਮੁਗਲ ਦਰਬਾਰ ਵਿੱਚ ਇੱਕ ਉੱਚ ਅਹੁਦੇ 'ਤੇ ਸੀ। ਪਰ ਜੈਨਾ ਦਾ ਦਿਲ ਰੂਹਾਨੀ ਸੀ। ਉਸ ਨੂੰ ਸ਼ਾਇਰੀ, ਸੱਚਾਈ ਅਤੇ ਇਨਸਾਨੀਅਤ ਨਾਲ ਪਿਆਰ ਸੀ। ਉਸਨੇ ਕਈ ਵਾਰ ਗੁਰੂ ਗੋਬਿੰਦ ਸਿੰਘ ਜੀ ਦੀਆਂ ਗੱਲਾਂ ਤੇ ਉਹਨਾਂ ਦੇ ਉਪਦੇਸ਼ ਸੁਣੇ ਸਨ। ਉਸ ਦੇ ਦਿਲ ਵਿੱਚ ਗੁਰੂ ਜੀ ਲਈ ਬਹੁਤ ਪਿਆਰ ਸੀ। ਜਦੋਂ ਉਸ ਨੂੰ ਪਤਾ ਲੱਗਾ ਕਿ ਗੁਰੂ ਗੋਬਿੰਦ ਸਿੰਘ ਜੀ ਤੇ ਉਹਨਾਂ ਦੇ ਪਰਿਵਾਰ ਨੂੰ ਕਤਲ ਕਰਨ ਲਈ ਇੱਕ ਵੱਡੀ ਯੋਜਨਾ ਬਣਾਈ ਜਾ ਰਹੀ ਹੈ, ਤਾਂ ਉਹ ਰਾਤ ਭਰ ਸੋ ਨਾ ਸਕੀ। ਉਸਨੇ ਸੋਚਿਆ, ਜੇ ਮੈਂ ਚੁੱਪ ਰਹੀ ਤਾਂ ਇਹ ਜ਼ੁਲਮ ਕਦੇ ਖਤਮ ਨਹੀਂ ਹੋਣਗੇ। ਬੇਗਮ ਨੇ ਚੁਪਕੇ ਨਾਲ ਆਪਣੇ ਭਰੋਸੇਯੋਗ ਨੌਕਰ ਰਾਹੀਂ ਗੁਰੂ ਗੋਬਿੰਦ ਸਿੰਘ ਜੀ ਤੱਕ ਸੁਨੇਹਾ ਭੇਜਿਆ। ਸੁਨੇਹੇ ਵਿੱਚ ਲਿਖਿਆ ਸੀ ਕਿ ਮੁਗਲ ਫੌਜ ਅਗਲੇ ਹਫ਼ਤੇ ਆਨੰਦ ਸਾਹਿਬ ਅਨੰਦਪੁਰ ਸਾਹਿਬ ਉੱਤੇ ਹਮਲਾ ਕਰਨ ਦੀ ਤਿਆਰੀ ਕਰ ਰਹੀ ਹੈ। ਇਹ ਜਾਣਕਾਰੀ ਮਿਲਦੇ ਹੀ ਗੁਰੂ ਸਾਹਿਬ ਨੇ ਆਪਣੀ ਫੌਜ ਨੂੰ ਤਿਆਰ ਕੀਤਾ ਅਤੇ ਇੱਕ ਵੱਡੇ ਹਮਲੇ ਤੋਂ ਪਹਿਲਾਂ ਆਪਣੀਆਂ ਤਿਆਰੀਆਂ ਸ਼ੁਰੂ ਕਰ ਦਿੱਤੀਆਂ। ਜਦੋਂ ਮੁਗਲ ਫੌਜਾਂ ਹਮਲਾ ਕਰਨ ਪਹੁੰਚੀਆਂ, ਤਾਂ ਉਹਨਾਂ ਦਾ ਸਾਹਮਣਾ ਖਾਲਸੇ ਦੀ ਬਹਾਦਰੀ ਨਾਲ ਹੋਇਆ। ਉਸ ਜੰਗ ਵਿੱਚ ਕਈ ਸਿੱਖਾਂ ਨੇ ਸ਼ਹੀਦੀ ਪ੍ਰਾਪਤ ਕੀਤੀ, ਪਰ ਗੁਰੂ ਸਾਹਿਬ ਦਾ ਮਕਸਦ ਪੂਰਾ ਹੋਇਆ, ਧਰਮ ਸੱਚ ਲਈ ਰੱਖਿਆ। ਮੁਗਲ ਬਾਦਸ਼ਾਹ ਨੂੰ ਪਤਾ ਲੱਗਿਆ ਕਿ ਗੁਰੂ ਜੀ ਤੱਕ ਜਾਣਕਾਰੀ ਕਿਵੇਂ ਪਹੁੰਚੀ, ਤਾਂ ਸ਼ੱਕ ਬੇਗਮ ਜੈਨਾ ਉੱਤੇ ਆਇਆ। ਉਸ ਨੂੰ ਪੁੱਛਗਿੱਛ ਲਈ ਬੁਲਾਇਆ ਗਿਆ, ਪਰ ਉਸ ਨੇ ਕਦੇ ਕਿਸੇ ਦਾ ਨਾਮ ਨਹੀਂ ਲਿਆ। ਉਸ ਨੇ ਸਿਰਫ ਇੱਕ ਗੱਲ ਕਹੀ, ਮੈਂ ਸੱਚ ਲਈ ਜੋ ਕੀਤਾ ਉਹ ਮੇਰਾ ਫਰਜ਼ ਸੀ। ਮੁਗਲ ਬਾਦਸ਼ਾਹ ਨੇ ਉਸ ਨੂੰ ਕੈਦ ਕਰ ਲਿਆ ਤੇ ਕੁਝ ਇਤਿਹਾਸਕ ਸਰੋਤ ਕਹਿੰਦੇ ਹਨ ਕਿ ਉਸ ਦੀ ਮੌਤ ਵੀ ਉਸ ਕੈਦ ਵਿੱਚ ਹੀ ਹੋ ਗਈ, ਪਰ ਉਸ ਦੀ ਕੁਰਬਾਨੀ ਬੇਮਿਸਾਲ ਹੈ। ਜਦੋਂ ਗੁਰੂ ਗੋਬਿੰਦ ਸਿੰਘ ਜੀ ਨੂੰ ਇਹ ਖਬਰ ਮਿਲੀ, ਉਹ ਕਹਿੰਦੇ ਹਨ, ਇਹ ਦੁਨੀਆ ਕਦੇ ਕਿਸੇ ਦੀ ਨਹੀਂ ਰਹੀ। ਜੋ ਸੱਚ ਲਈ ਖੜ੍ਹਾ ਰਹਿੰਦਾ ਹੈ, ਉਹ ਕਦੇ ਮਰਦਾ ਨਹੀਂ। ਬੇਗਮ ਜੈਨਾ ਦਾ ਨਾਮ ਭਾਵੇਂ ਇਤਿਹਾਸ ਦੀਆਂ ਕਿਤਾਬਾਂ ਵਿੱਚ ਛੋਟੇ ਅੱਖਰਾਂ ਵਿੱਚ ਲਿਖਿਆ ਗਿਆ ਹੋਵੇ, ਪਰ ਗੁਰੂ ਗੋਬਿੰਦ ਸਿੰਘ ਜੀ ਦੇ ਸਿੱਖਾਂ ਦੇ ਦਿਲਾਂ ਵਿੱਚ ਉਹ ਇੱਕ ਸੱਚੀ ਸ਼ਹੀਦ ਵਾਂਗ ਰਹਿੰਦੀ ਹੈ। ਇਹ ਕਹਾਣੀ ਸਾਨੂੰ ਸਿਖਾਉਂਦੀ ਹੈ ਕਿ ਸੱਚ ਅਤੇ ਇਨਸਾਨੀਅਤ ਕਿਸੇ ਇੱਕ ਧਰਮ ਦੀ ਜਾਇਦਾਦ ਨਹੀਂ ਹੁੰਦੇ। ਜੋ ਵੀ ਇਨਸਾਨ ਸੱਚੇ ਮਨ ਨਾਲ ਰੱਬ ਦੀ ਰਾਹ 'ਤੇ ਤੁਰਦਾ ਹੈ, ਉਹ ਖਾਲਸਾ ਹੈ, ਚਾਹੇ ਉਹ ਕਿਸੇ ਵੀ ਜਾਤ ਜਾਂ ਮਜ਼ਹਬ ਦਾ ਹੋਵੇ। ਬੇਗਮ ਜੈਨਾ ਨੇ ਸਾਬਤ ਕੀਤਾ ਕਿ ਔਰਤਾਂ ਸਿਰਫ ਪਰਿਵਾਰ ਹੀ ਨਹੀਂ, ਸੱਚਾਈ ਦੀ ਰੱਖਿਆ ਵੀ ਕਰ ਸਕਦੀਆਂ ਹਨ। ਉਸ ਦੀ ਹਿੰਮਤ, ਸਿੱਖਿਆ ਧਰਮ ਦੀਆਂ ਕਿਤਾਬਾਂ ਵਿੱਚ ਇੱਕ ਰੌਸ਼ਨੀ ਵਾਂਗ ਚਮਕੇਗੀ। ਜੇ ਇਹ ਕਹਾਣੀ ਤੁਹਾਨੂੰ ਪ੍ਰੇਰਨਾ ਦਿੰਦੀ ਹੈ ਤਾਂ ਇਸ ਨੂੰ ਹੋਰਾਂ ਨਾਲ ਜ਼ਰੂਰ ਸਾਂਝਾ ਕਰੋ, ਕਿਉਂਕਿ ਇਹ ਸਿਰਫ ਇਤਿਹਾਸ ਨਹੀਂ, ਇਹ ਸਿੱਖਿਆ ਹੈ ਕਿ ਇਨਸਾਨੀਅਤ ਦਾ ਸਭ ਸਭ ਤੋਂ ਵੱਡਾ ਧਰਮ ਹੈ। ਮਿਲਦੇ ਹਾਂ ਇੱਕ ਹੋਰ ਵੀਡੀਓ ਲੈ ਕੇ, ਤੇ ਚੈਨਲ ਨੂੰ ਸਪੋਰਟ ਜ਼ਰੂਰ ਕਰਨਾ। ਕਹਾਣੀ ਵਧੀਆ ਲੱਗੀ, ਸਬਸਕ੍ਰਾਈਬ ਜ਼ਰੂਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।